ਗੁੱਡ ਮਾਰਨਿੰਗ ਫਰੈਂਡਸ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਲੋ ਜੀ, ਮਾਰਨਿੰਗ ਹੋ ਚੁੱਕੀ ਹੈ ਤੇ ਸਾਢੇ ਨੌਂ ਵਜੇ ਦਾ ਟਾਈਮ ਹੈ ਜੀ, ਤੇ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ ਸ੍ਰੀ ਪੰਜੋਖਰਾ ਸਾਹਿਬ। ਤੇ ਹਰ ਸੰਡੇ ਨੂੰ ਚਲੇ ਜਾਂਦੇ ਹਾਂ ਅਸੀਂ, ਤੇ ਅੱਜ ਵੀ ਅਸੀਂ ਸਵੇਰੇ ਸਵੇਰੇ ਸਾਢੇ ਨੌਂ ਵਜੇ ਕੰਮ ਨਿਬੜ ਗਿਆ ਤਾਂ ਮੇਰਾ, ਤੇ ਤਿਆਰ ਸ਼ਿਆਰ ਹੋ ਕੇ, ਫਰੈਸ਼ ਹੋ ਕੇ ਅਸੀਂ ਆਪਣਾ ਗੁਰਦੁਆਰਾ ਸਾਹਿਬ ਨੂੰ ਨਿਕਲ ਚੁੱਕੇ ਹਾਂ। ਤੇ ਅਸੀਂ ਪਿੰਡਾਂ 'ਚ ਨੂੰ ਜਾਂਦੇ ਹੁੰਦੇ ਹਾਂ ਜੀ, ਤੇ ਇੱਧਰ ਨਾ ਸ਼ੋਰਟ ਕੱਟ ਰਸਤਾ ਹੈ ਵਿੱਚ ਪਿੰਡਾਂ ਦੇ, ਤੇ ਉਧਰ ਨੂੰ ਹੋ ਕੇ ਨਿਕਲ ਜਾਂਦੇ ਹਾਂ ਅਸੀਂ ਗੁਰਦੁਆਰਾ ਸਾਹਿਬ। ਤੇ ਪੌਣੇ ਕੁ ਘੰਟੇ ਦਾ ਰਸਤਾ ਹੈ, ਜ਼ਿਆਦਾ ਦੂਰ ਨਹੀਂ ਹੈ, ਅੱਧੇ ਘੰਟੇ ਦਾ ਹੀ ਲਾ ਲਓ ਬਸ। ਜੇ ਪ੍ਰੋਪਰ ਆਪਾਂ ਟਾਈਮ ਨਾਲ ਨਿਕਲਦੇ ਹਾਂ ਤਾਂ ਅੱਧੇ ਘੰਟੇ ਦਾ ਰਸਤਾ ਹੀ ਹੈ, ਲੇਕਿਨ ਅਗਰ ਰਸਤੇ ਦੇ ਵਿੱਚ ਕੋਈ ਰੁਕਾਵਟ ਆ ਜਾਂਦੀ ਹੈ ਫਿਰ ਆਪਣਾ ਪੌਣਾ ਕੁ ਘੰਟਾ ਲੱਗ ਜਾਂਦਾ ਹੈ। ਤੇ ਲੋ ਜੀ, ਪਹੁੰਚ ਚੁੱਕੇ ਹਾਂ ਆਪਾਂ ਗੁਰਦੁਆਰਾ ਸਾਹਿਬ। ਚੱਲਦੇ ਹਾਂ ਹੁਣ ਆਪਾਂ ਅੰਦਰ ਤੇ ਦੇਖਦੇ ਹਾਂ ਜੀ, ਮੱਥਾ ਵਗੈਰਾ ਟੇਕਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਚਾਹ ਪੀਂਦੇ ਹੁੰਦੇ ਹਾਂ ਜਾ ਕੇ, ਫਿਰ ਉਸ ਤੋਂ ਬਾਅਦ ਆਪਾਂ ਮੱਥਾ ਟੇਕ ਕੇ ਸਿੱਧਾ ਆਪਾਂ ਜੋ ਥੋੜ੍ਹੀ ਬਹੁਤੀ ਸੇਵਾ ਹੁੰਦੀ ਹੈ ਉਹ ਕਰਾ ਦਈਦੀ ਹੈ, ਹਨਾ। ਤੇ ਲੋ ਜੀ, ਚੱਲੇ ਹਾਂ ਜੀ ਗੁਰਦੁਆਰਾ ਸਾਹਿਬ ਆਪਾਂ ਅੰਦਰ। ਲੋ ਜੀ, ਹੁਣ ਅਸੀਂ ਅੰਦਰ ਕੀ ਤਰਫ ਆ ਗਏ। ਸਭ ਤੋਂ ਪਹਿਲਾਂ ਸਰੋਵਰ ਸਾਹਿਬ ਆਏ ਆ। ਸਰੋਵਰ ਦੇ ਉੱਪਰ ਆਪਾਂ ਮੂੰਹ ਹੱਥ ਧੋ ਕੇ ਫਿਰ ਆਪਾਂ ਨੇ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕਿਆ, ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਉਰੇ ਬਾਹਰ ਆ ਕੇ ਬਹਿ ਜਾਂਦੇ ਹੁੰਨੇ ਆ। ਤੇ ਸਾਰਾ ਆਪਾਂ ਨੇ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕ ਲਿਆ। ਅੰਦਰ ਦੀ ਵੀਡੀਓ ਸ਼ੂਟ ਨਹੀਂ ਕਰੀ ਮੈਂ, ਕਿਉਂਕਿ ਅੰਦਰ ਸ਼ੂਟ ਨਹੀਂ ਕਰਨ ਦਿੰਦੇ ਹੈਗੇ ਤੇ ਕਰਨਾ ਵੀ ਨਹੀਂ ਚਾਹੀਦਾ, ਅੰਦਰ ਮਹਾਰਾਜ ਹੁੰਦਾ ਹੈ ਨਾ, ਇਸ ਕਰਕੇ। ਤੇ ਬੱਚੇ ਖੇਡ ਰਹੇ ਤੇ ਬਹੁਤ ਪਿਆਰੇ ਲੱਗ ਰਹੇ ਤੇ ਮੈਨੂੰ, ਤੇ ਮੈਂ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰੀ ਹੈ। ਮੈਂ ਕਿਹਾ ਚਲੋ ਬੱਚੇ ਵੀ ਵਿੱਚ ਆ ਰਹੇ ਆ, ਹਨਾ। ਤੇ ਬਾਕੀ ਜਿਹੜਾ ਬੈਕ ਸਾਈਡ ਸਰੋਵਰ ਸਾਹਿਬ ਹੈ ਨਾ, ਉਰੇ ਸਾਰੇ ਕਸ਼ਟ ਕੱਟਦੇ ਆ। ਜੇ ਤੁਸੀਂ ਇਸ ਸਰੋਵਰ ਸਾਹਿਬ ਦੇ ਵਿੱਚ ਇਸ਼ਨਾਨ ਕਰਦੇ ਹੋ, ਮੂੰਹ ਹੱਥ ਧੋਂਦੇ ਹੋ ਜਾਂ ਨਹਾਉਂਦੇ ਹੋ, ਹਨਾ, ਤੇ ਤੁਹਾਡੇ ਸਾਰੇ ਕਸ਼ਟ ਮਤਲਬ ਦੂਰ ਹੋ ਜਾਂਦੇ ਆ। ਤੁਹਾਡੀ ਜਿੰਨੀ ਵੀ ਬਿਮਾਰੀ ਆ ਤੁਹਾਨੂੰ, ਪੁਰਾਣੀ ਤੋਂ ਪੁਰਾਣੀ ਬਿਮਾਰੀਆਂ ਤੁਹਾਨੂੰ, ਸਾਰੀ ਬਿਮਾਰੀਆਂ ਠੀਕ ਹੋ ਜਾਂਦੀਆਂ ਇਸ ਗੁਰਦੁਆਰਾ ਸਾਹਿਬ ਆ ਕੇ। ਕਿਉਂਕਿ ਇਸ ਗੁਰਦੁਆਰਾ ਸਾਹਿਬ ਅੱਠਵੀਂ ਪਾਤਸ਼ਾਹੀ ਸ਼੍ਰੀ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਖੁਦ ਆਏ ਤੇ ਉਰੇ ਤੇ ਉਹਨਾਂ ਨੇ ਗੁੰਗੇ ਤੋਂ ਪਾਠ ਕਰਾਇਆ ਤਾ ਉਰੇ, ਗੁੰਗਾ ਬੋਲਣ ਲੱਗ ਗਿਆ ਤਾ ਉਰੇ ਆ ਕੇ। ਤੇ ਇਸ ਕਰਕੇ ਆਣ ਹੈ ਜੀ ਇਸ ਗੁਰਦੁਆਰਾ ਸਾਹਿਬ, ਜਿੰਨੇ ਵੀ ਕੋਈ ਗੁੰਗਾ ਹੁੰਦਾ ਜਾਂ ਹੱਕ ਪਾ ਕੇ ਬੋਲਦਾ, ਉਹ ਸਾਰੇ ਬੋਲਣ ਲੱਗ ਜਾਂਦੇ ਆ। ਤੇ ਜੋ ਵੀ ਬਿਮਾਰੀਆਂ ਹੁੰਦੀਆਂ, ਸਾਰੇ ਕਸ਼ਟ ਬਿਮਾਰੀਆਂ ਸਾਰੀਆਂ ਦੂਰ ਹੋ ਜਾਂਦੀਆਂ ਇਸ ਸਥਾਨ ਤੇ ਆ ਕੇ। ਤੇ ਲੋ ਜੀ, ਇੱਕ ਪਾਸੇ ਭਾਂਡਿਆਂ ਦੀ ਸੇਵਾ ਹੋ ਰਹੀ ਹੈ ਤੇ ਥੋੜੀ ਜੀ ਸੇਵਾ ਆਪਾਂ ਨੇ ਵੀ ਕਰਾਈ ਹੈ। ਤੇ ਹੁਣ ਮੈਂ ਸਾਈਡ 'ਚ ਬੈਠ ਗਈ ਤੀ ਆ ਕੇ ਥੋੜਾ ਜਿਹਾ। ਲੋ ਜੀ, ਮੱਥਾ ਟੇਕ ਕੇ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਘਰ ਵਾਪਸ। ਔਰ ਰੁਪੈਂਜਲ ਚਲਾ ਰਹੀ ਪਾਪਾ ਕੇ ਗੈਲ ਗੱਡੀ। ਰੁਪੈਂਜਲ ਕਹਿ ਰਹੀ ਮੈਂ ਗੱਡੀ ਸਿੱਖਣੀ ਹੈ, ਤੇ ਰੁਪੈਂਜਲ ਗੱਡੀ ਚਲਾ ਰਹੀ ਹੈ ਅੱਜ। ਅੱਜ ਰੁਪੈਂਜਲ ਲੈ ਕੇ ਜਾਏਗੀ ਸਾਨੂੰ ਪਿੰਡ ਕੇ ਵਿੱਚ, ਕਿਉਂਕਿ ਰੁਪੈਂਜਲ ਨੂੰ ਸਾਰਾ ਕੁਝ ਆਂਦਾ। ਬੜੀ ਹੋ ਗਈ ਨਾ ਰੁਪੈਂਜਲ, ਹਨਾ? ਰੁਪੈਂਜਲ ਕਹਿੰਦੀ ਮੈਂ ਬੜੀ ਹੋ ਗਈ, ਤੇ ਹੁਣ ਰੁਪੈਂਜਲ ਚਲਾ ਕੇ ਜਾਏਗੀ ਘਰ ਨੂੰ ਵਾਪਸ। ਤੇ ਗੁਰਦੁਆਰਾ ਸਾਹਿਬ ਆਏ ਹੋਏ ਤੇ ਅਸੀਂ ਸਵੇਰ ਦੇ, ਤੇ ਹੁਣ ਆਪਾਂ ਘਰ ਜਾ ਰਹੇ ਹਾਂ ਕਿਉਂਕਿ ਇੱਕ ਵੱਜ ਗਿਆ, ਦੋ ਵਜੇ ਆਪਾਂ ਨੇ ਘਰਾਂ ਪਹੁੰਚ ਜਾਣਾ ਹੈ। ਤੇ ਫਿਰ ਬੱਚਿਆਂ ਨੇ ਪੜਨ ਬੈਠਣਾ ਕਿਉਂਕਿ ਇਹਨਾਂ ਦਾ ਪੇਪਰ ਹੈ।
ਗੱਡੀ ਚਲਾ ਰਹੀ।
ਹਾਂ, ਗੱਡੀ ਚਲਾ ਰਹੀ ਹੈ। कैसा लग रहा है आपको गाड़ी चला के?
ਅੱਗਾ ਦੇਖ, ਅੱਗਾ।
ਅੱਗੇ ਦੇਖ ਪੁੱਤ, ਵਿੱਚ ਨਾ ਠੋਕਦੀ ਗੱਡੀ ਚਲਾਣ। हाँ, क्योंकि रुपेंजल ना गाड़ी चला रही है आज। शीशे में ਜਿਹੜਾ शीशा लग रहा है ना, उसमें देखे करते हैं अभी पीछे तो नहीं कोई आ रहा।
ਉਹ ਗੱਡੀ ਦੇ ਬਚਾ ਕੇ ਲਿਆ। ਹਾਂ, ਤੇਰੀ ਪੂਰੀ ਐਕਟਿੰਗ ਕਰ ਰਹੀ ਚਲਾਣੇ ਕੀ।
रूप, कैसी लग रहा है आपको गाड़ी चलाते हुए?
ਲੋ ਜੀ, ਰੁਪੈਂਜਲ ਨੇ ਗੱਡੀ ਚਲਾਈ ਤੇ ਰੁਪੈਂਜਲ ਸਾਨੂੰ ਤਿੰਨ ਚਾਰ ਕਿਲੋਮੀਟਰ ਅੱਗੇ ਤੱਕ ਲਿਆਈ ਰੁਪੈਂਜਲ। ਤੇ ਸਾਹਮਣੇ ਦੇਖੋ, ਰੁਪੈਂਜਲ ਬਿਲਕੁਲ ਸਿੱਧਾ ਦੇਖ ਰਹੀ ਹੈ, ਇੱਧਰ ਉੱਧਰ ਨਹੀਂ ਦੇਖ ਰਹੀ ਰੁਪੈਂਜਲ ਨੂੰ, ਕਿਉਂਕਿ ਪੂਰਾ ਫੋਕਸ ਇਹਦਾ ਗੱਡੀ ਕੇ ਉੱਪਰ ਹੈ।
ਹੈਲੋ ਕਰਦੇ।
हाँ, ये थम थम दिखा रही है, कहती देखो चला लिया। ते यानी ये पूरा अच्छी तरह चलाती है, इधर उधर नहीं देखती हैगी बिल्कुल भी।
गर्दन ज्यादा हिला रही है।
हाँ, क्योंकि ये गाड़ी सीख गई है। नानी वाले लेके जाई, ठीक है, ਗੱਡੀ ਚਲਾ ਕੇ। हाँ।
ठीक है, पापा चला रहे।
बोल ना। पापा तू चला रही है, पापा तो आराम से बैठे हैं। देख, स्टीयरिंग तो तेरे हाथ के बीच है।
पापा ने तो तेनू गोदी में बिठाया बोल गलती
तेरे हाथ के बीच है स्टीयरिंग तो। आगे देख सीधा। हाँ, ड्राइवर है तू ਹੁਣ, ਤਿੰਨ ਤਿੰਨ ਜਣਿਆਂ ਕੀ ਜਾਨ ਤੇਰੇ ਹੱਥ ਮਾ।
ਉਹ ਨਾ ਠੋਕ ਦੀਏ।
ਆਪਣਾ ਅੱਗੇ ਦੇਖ ਕੇ ਚੱਲ ਚੰਗੀ ਤਰ੍ਹਾਂ। ਲੋ ਜੀ, ਭਵਜੋਤ ਕੇ ਪਾਪਾ ਲੈਣ लगे हैं सब्जी। सामने सब्जी ले रहे हैं और इधर बंदा क्या ले रहे हैं पापा?
ਸਾਬੁਨ।
रहे हैं?
ਸਾਬੁਨ।
ओए, साबुन नहीं, सब्जियां। पापा लेने गए हैं भवजोत के सब्जियां।
ਸਾਬੁਨ।
जो आ गए, चलो सब्जियां लेकर आए हैं, रख लो पीछे।
ਅਰੇ ਆ ਗਏ, ਆ ਗਏ।
चलो।
ਆਲੂ ਗੋਲੋ।
आलू ले लो, गोभी ले लो, आलू ले लो, गोभी ले लो।
ਦਸ ਰੁਪਏ ਲੈ ਲੋ।
सब्जी रखी है। आगे पापा।
ਦਸ ਰੁਪਏ ਲੈ ਲੋ।
चलो। ਦਸ ਰੁਪਏ ਲੈ ਲਓ। ਲੋ ਜੀ, ਆਪਾਂ ਆ ਗਏ ਘਰ ਤੇ ਲਈ ਆਪਾਂ ਨੇ ਗੋਭੀ ਤੇ ਗੋਭੀ ਕੀ ਸਬਜ਼ੀ ਬਣਾਵਾਂਗੇ ਅੱਜ ਆਪਾਂ। ਆਂਦੇ ਆਂਦੇ ਸਬਜ਼ੀ ਲੈ ਕੇ ਆਏ ਆ ਰਸਤੇ ਦੇ ਵਿੱਚ। ਤੇ ਤੇ ਚਲੋ ਜੀ, ਕਰਦੇ ਆ ਵਲੌਗ the and, ਕਿਉਂਕਿ ਹੁਣ ਮੈਂ ਥੱਕ ਚੁੱਕੀ ਆ। ਵੱਜ ਗਏ ਪੌਣੇ ਦੋ, ਪੌਣੇ ਦੋ ਘਰ ਪਹੁੰਚ ਗਏ ਆਪਾਂ ਤੇ ਬੱਚਿਆਂ ਨੇ ਵੀ ਫਿਰ ਸਟੱਡੀ ਕਰਨੀ ਆ। ਚਾਹ ਚੂ ਬਣਾ ਕੇ ਦਵਾਂਗੇ ਬੱਚਿਆਂ ਨੂੰ। ਤੇ ਸਵੇਰ ਦੇ ਨਿਕਲੇ ਹੋਏ ਆ ਅਸੀਂ ਸਾਢੇ ਨੌਂ ਵਜੇ ਦੇ ਤੇ ਹੁਣ ਪਹੁੰਚੇ ਆ ਘਰ ਦੇ ਅਹ, ਵਿੱਚ। ਤੇ ਚਲੋ ਜੀ, bye, take care, next vlog ਦੇ ਵਿੱਚ ਮਿਲਦੇ ਆ, ਤਦ ਤੱਕ ਕੇ ਲਈ ਬਾਏ ਬਾਏ।